ਅੱਜ ਮੁੱਖ ਮੰਤਰੀ Punjab ਨੂੰ ਮੈਂ ਚਿੱਠੀ ਲਿਖੀ ਆ ਤੇ ਨਾਲ ਲੀਡਰ ਆਫ ਆਪੋਜੀਸ਼ਨ Punjab ਵਿਧਾਨ ਸਭਾ ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਚਿੱਠੀ ਲਿਖੀ ਆ ਕਿ Punjab ਦੇ ਵਿੱਚ ਮੌਸਮ ਦੀ ਖਰਾਬੀ ਕਾਰਨ ਪ੍ਰਤੀ ਏਕੜ ਕਿਸਾਨਾਂ ਦਾ ਝੋਨੇ ਦਾ ਝਾੜ ਜਿਹੜਾ ਹੈ ਉਹ ਕਮ ਸੇ ਕਮ ਤੀਹ ਤੋਂ ਚਾਲੀ ਪਰਸੈਂਟ ਘੱਟ ਨਿਕਲਿਆ। ਇਸ ਝਾੜ ਦਾ ਜਿਹੜਾ ਘੱਟ ਨਿਕਲਣ ਦਾ ਕਾਰਨ ਮੌਸਮ ਦੀ ਖਰਾਬੀ ਆ ਤੇ ਇਹਨੂੰ ਕੁਦਰਤੀ ਆਫਤ ਐਲਾਨ ਕਰਾਇਆ ਜਾਵੇ। ਕੁਦਰਤੀ ਆਫਤ ਐਲਾਨ ਕਰਾਉਣ ਲਈ ਕੇਂਦਰ 'ਤੇ ਦਬਾਅ ਪਾਇਆ ਜਾਵੇ, ਕੇਂਦਰ 'ਤੇ ਅਸਰ ਪਾਇਆ ਜਾਵੇ। ਕੇਸ ਜਿਹੜਾ Punjab ਦਾ ਕੇਂਦਰ ਦੇ ਸਾਹਮਣੇ ਰੱਖਣ ਲਈ ਮੁੱਖ ਮੰਤਰੀ ਸਾਹਿਬ ਨੂੰ ਅਗਵਾਈ ਕਰਨੀ ਚਾਹੀਦੀ ਆ। ਜੇ ਮੁੱਖ ਮੰਤਰੀ ਸਾਹਿਬ ਨਹੀਂ ਕਰਦੇ ਤਾਂ leader of the opposition Bajwa ਸਾਹਿਬ ਨੂੰ ਇਸ ਗੱਲ ਨੂੰ, ਮੁੱਦੇ ਨੂੰ ਚੁੱਕਣਾ ਚਾਹੀਦਾ, ਕਿਉਂਕਿ ਇਹ ਮੌਸਮ ਦੀ ਵਜ੍ਹਾ ਕਰਕੇ ਬਦਰੰਗੀ ਦਾਣਾ ਹੋ ਗਿਆ, ਹਲਦੀ ਰੋਗ ਹੋ ਗਿਆ, ਬੋਨਾ ਵਾਇਰਸ ਹੋ ਗਿਆ। ਇਹਦੇ ਕਰਕੇ ਇੱਕ ਏਕੜ ਪਿੱਛੇ ਕਮ ਸੇ ਕਮ ਅੱਠ ਅੱਠ ਦਸ ਹਜ਼ਾਰ, ਅੱਠ ਅੱਠ ਦਸ ਦਸ ਕੁਇੰਟਲ ਝੋਨਾ ਜਿਹੜਾ ਘੱਟ ਨਿਕਲ ਰਿਹਾ ਮੰਡੀਆਂ ਵਿੱਚ। ਹੁਣ ਤੱਕ ਆਏ ਝੋਨੇ ਦੇ ਰਿਕਾਰਡ ਤੋਂ ਇਹ ਲੱਗ ਰਿਹਾ ਬੜਾ ਸਪਸ਼ਟ ਆ। ਅਤੇ ਜੇ ਕੁਦਰਤੀ ਆਫਤ ਐਲਾਨਿਆ ਜਾਏਗਾ ਤਾਂ ਇਹਦੇ ਵਿੱਚ ਇਸ ਘਾਟੇ ਦੀ ਭਰਪਾਈ ਜਿਹੜੀ ਆ ਉਹ ਕੁਦਰਤੀ ਆਫਤ ਫੰਡ ਦੇ ਵਿੱਚੋਂ ਕਰਵਾਈ ਜਾ ਸਕਦੀ ਆ। ਸੋ ਇਹ ਕੇਸ ਤਿਆਰ ਕਰਨ ਲਈ ਮੁੱਖ ਮੰਤਰੀ ਸਾਹਿਬ ਨੂੰ ਇਹ ਪੈਰਵਾਈ ਪਹਿਲ ਕਦਮੀ ਕਰਨੀ ਚਾਹੀਦੀ ਆ। ਔਰ ਮੈਂ ਤਾਂ ਇਹ ਵੀ ਕਹਾਂਗਾ ਕਿ ਮੁੱਖ ਮੰਤਰੀ ਸਾਹਿਬ ਆਲ ਪਾਰਟੀ ਡੈਲੀਗੇਸ਼ਨ ਲੈ ਕੇ ਕੇਂਦਰ ਦੇ ਕੋਲ ਜਾਣ। ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮਤਲਬ ਹਰ ਕਿਸਾਨ ਨੂੰ ਇਹ ਝੋਨੇ ਦੇ ਘਾਟੇ ਦੀ, ਮਤਲਬ ਝਾੜ ਘੱਟ ਦੀ ਭਰਪਾਈ ਕਰਨ ਲਈ ਮੁਆਵਜ਼ੇ ਵਜੋਂ ਦੇਣ ਲਈ ਵਿਵਸਥਾ ਬਣਾਈ ਜਾਵੇ। ਜੇਕਰ ਨਾ ਕੀਤਾ ਸੂਬਾ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਨਾ ਨਿਭਾਈ, ਕਿਉਂਕਿ Punjab ਦੇ ਲੋਕਾਂ ਨੇ Punjab ਦੀ ਅਗਵਾਈ ਉਹਨਾਂ ਨੂੰ ਸੰਭਾਲੀ ਆ, ਮਾਨ ਸਾਹਿਬ ਨੂੰ ਮਾਨ ਸਾਹਿਬ ਨੂੰ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ। ਜੇ ਕੇਂਦਰ ਸਰਕਾਰ ਹੜ੍ਹਾਂ ਦੀ ਤਬਾਹੀ ਨੂੰ ਅਤੀ ਗੰਭੀਰ ਤਬਾਹੀ ਮੰਨ ਸਕਦੀ ਆ ਤਾਂ ਉਹ ਤੋਂ ਵੀ ਜ਼ਿਆਦਾ ਤਬਾਹੀ ਜਿਹੜੀ ਝਾੜ ਘੱਟ ਨਿਕਲਣ ਕਾਰਨ ਹੋਈ ਆ, ਇਹਦੇ ਨਾਲ ਹਰ ਕਿਸਾਨ ਪ੍ਰਭਾਵਿਤ ਹੋਇਆ, ਹਰ ਆੜ੍ਹਤੀ ਪ੍ਰਭਾਵਿਤ ਹੋਇਆ, ਟਰਾਂਸਪੋਰਟਰ ਪ੍ਰਭਾਵਿਤ ਹੋਇਆ, ਮੰਡੀਆਂ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਪ੍ਰਭਾਵਿਤ ਹੋਏ ਨੇ, ਸ਼ੈਲਰਾਂ ਵਾਲੇ ਪ੍ਰਭਾਵਿਤ ਹੋਏ ਨੇ। ਸੋ ਅੱਜ ਸਾ ਦੁਕਾਨਦਾਰ ਪ੍ਰਭਾਵਿਤ ਹੋਏ ਨੇ। ਇਹ ਬੜਾ ਵੱਡਾ ਘਾਟਾ Punjab ਦੇ ਸਿਰ ਪੈ ਗਿਆ। ਇਹਦੇ ਲਈ ਅਫਸੋਸ ਇਹ ਆ, ਨਾ ਤਾਂ ਮੁੱਖ ਮੰਤਰੀ ਸਾਹਿਬ ਬੋਲੇ, ਨਾ ਮੰਤਰੀ ਕੋਈ ਬੋਲਿਆ, ਨਾ ਕੋਈ ਅਧਿਕਾਰੀ ਬੋਲਿਆ। ਜਿਸ ਤਰ੍ਹਾਂ ਇਸ ਗੰਭੀਰ ਸਮੱਸਿਆ ਨੂੰ ਕੇਂਦਰ ਦੇ ਸਾਹਮਣੇ ਰੱਖਣਾ ਚਾਹੀਦਾ ਸੀ, ਨਹੀਂ ਰੱਖਿਆ। ਔਰ ਜੇ ਚਿੱਠੀ ਮੈਂ ਲਿਖੀ ਆ, ਜੇਕਰ ਨਾ ਉਹਨਾਂ ਨੇ ਕੋਈ ਇਹ ਕਾਰਵਾਈ ਕੀਤੀ ਤਾਂ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਮਤਲਬ ਹਦਾਇਤ 'ਤੇ ਅਸੀਂ ਕੇਂਦਰੀ ਮੰਤਰੀ ਜਿਹੜੇ ਨੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ। ਪਰ ਸਾਡਾ ਯਤਨ ਆ ਕਿ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਦਾ ਫਰਜ਼ ਬਣਦਾ, ਜਿਨ੍ਹਾਂ ਨੂੰ Punjab ਦੇ ਲੋਕਾਂ ਨੇ ਜ਼ਿੰਮੇਵਾਰੀ ਸੰਭਾਲੀ ਆ, ਉਹ ਆਪਣੀ ਜ਼ਿੰਮੇਵਾਰੀ ਨਿਭਾਉਣ। ਦੂਜਾ, ਲੀਡਰ ਆਫ the opposition ਜਿਹੜੇ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਜੇ ਨਾ ਨਿਭਾਈ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਕਿਉਂਕਿ ਅੱਜ Punjab ਜਿਹੜਾ ਹੈ ਬੜੀ ਅਹਿਮ, ਗੰਭੀਰ, ਅਤੀ ਨਾਜ਼ੁਕ ਇਸ ਦੌਰ ਦੇ ਵਿੱਚੋਂ ਲੰਘ ਰਿਹਾ ਔਰ Punjab ਨੂੰ ਅਗਲੀ ਜਿਹੜੀ ਹੈ ਪੈਰਾਂ ਸਿਰ ਖੜ੍ਹਾ ਕਰਨ ਲਈ ਸਾਨੂੰ Punjab ਨਾਲ ਖੜ੍ਹਨਾ ਚਾਹੀਦਾ। ਹੜ੍ਹਾਂ ਦੀ ਤਬਾਹੀ ਵਿੱਚ ਤਾਂ ਸਰਕਾਰਾਂ ਨੇ ਮਦਦ ਕੀਤੀ, ਕੇਂਦਰ ਸਰਕਾਰ ਨੇ ਵੀ, Punjab ਸਰਕਾਰ ਨੇ ਵੀ, ਸਮਾਜਿਕ ਸਮਾ ਸੰਸਥਾਵਾਂ ਜਿਹੜੀਆਂ ਉਹਨਾਂ ਨੇ ਵੀ, ਸਮਾਜ ਸੇਵੀ ਲੋਕਾਂ ਨੇ ਵੀ, ਪਰ ਜਿਹੜੀ ਝਾੜ ਘੱਟ ਨਿਕਲਣ ਕਾਰਨ ਜਿਹੜਾ ਘਾਟਾ ਪਿਆ, ਇਹਦੀ ਭਰਪਾਈ ਲਈ ਕੋਈ ਅੱਗੇ ਨਹੀਂ ਆਇਆ, ਕੋਈ ਪੈਰਵਾਈ ਨਹੀਂ ਹੋਈ। ਸੋ ਇਸ ਕਰਕੇ ਮੈਂ ਕਹਿਣਾ ਕਿ ਇਹ ਜਿਹੜੀ ਹੈ ਇਹਦੇ ਲਈ Punjab ਸਰਕਾਰ ਨੂੰ U R S ਦੇ ਵਿੱਚ ਝੋਨੇ ਦੀ ਖਰੀਦ ਜਿਹੜੀ ਆ ਮਤਲਬ U R S ਵਿੱਚ ਲਿਆਉਣੀ ਚਾਹੀਦੀ ਆ, ਯੂਨੀਫਾਰਮ ਰਾਈਸ ਜਿਹੜੀ ਹੈ ਸਕੀਮ, ਤਾਂ ਕਿ ਰਿਲੈਕਸੇਸ਼ਨ ਮਿਲੇ ਮਾਪਦੰਡ ਜਿਹੜੇ ਨੇ ਝੋਨੇ ਦੀ ਖਰੀਦ ਦੇ। ਮੈਂ ਸਮਝਦਾ ਜਦੋਂ ਪ੍ਰਧਾਨ ਮੰਤਰੀ ਜੀ Punjab ਆਏ ਸੀ, ਉਹ ਸੁਨਹਿਰੀ ਮੌਕਾ ਗਵਾਇਆ Punjab ਸਰਕਾਰ ਨੇ। ਉਹ ਅਹਿਮ ਜਿਹੜੀ ਇੱਕ ਮੀਟਿੰਗ ਜਿਹੜੀ ਸੀ ਉਹਨੂੰ ਅਣਗੌਲਿਆ ਕਰਤਾ। ਮੁੱਖ ਮੰਤਰੀ ਸਾਹਿਬ ਦੀ ਮਜਬੂਰੀ ਸੀ, ਉਹ ਬਿਮਾਰ ਸੀ, ਪਰ ਇਹਨਾਂ ਨੂੰ ਸੰਬੰਧਿਤ ਵਜ਼ੀਰ ਤਾਂ ਭੇਜਣੇ ਚਾਹੀਦੇ ਸੀ। ਇਹਨਾਂ ਨੇ ਕੰਸਰਨਡ ਵਜ਼ੀਰ ਨਾ ਭੇਜੇ, ਜਿਹੜੇ ਸਹੀ ਰੂਪ ਵਿੱਚ Punjab ਦਾ ਕੇਸ ਨਾ ਰੱਖ ਸਕੇ, ਅਤੇ ਪ੍ਰਧਾਨ ਮੰਤਰੀ ਜੀ ਨੂੰ Punjab ਦਾ ਕੇਸ ਰੱਖਣ ਦੀ ਥਾਂ ਤਾਨੇ ਮਿਹਣੇ, ਮਤਲਬ ਉਹ ਦੂਸ਼ਣਬਾਜ਼ੀ ਵਿੱਚ ਹੀ ਮਾਹੌਲ ਪੈਦਾ ਕਰਤਾ। ਮਤਲਬ ਫੇਰ ਵਿਧਾਨ ਸਭਾ ਦਾ ਸੈਸ਼ਨ ਸੱਦਿਆ। ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਨਾ ਤਾਂ ਹੜ੍ਹਾਂ ਦੀ ਤਬਾਹੀ ਤੋਂ Punjab ਨੂੰ ਬਚਾਉਣ ਲਈ ਕੋਈ ਸਥਾਈ ਹੱਲ, ਘੱਗਰ ਨੂੰ ਚੈਨਲਾਈਜ਼ ਕਰਨ ਦੀ ਗੱਲ, ਭਾ ਪੌਂਗ ਡੈਮ ਅਤੇ ਭਾਖੜਾ ਡੈਮ ਨੂੰ ਡੀਸਿਲਟ ਕਰਨ ਦੀ ਗੱਲ, ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ ਦੋ ਦਰਜਨ ਦੇ ਕਰੀਬ ਬਣੇ ਚੈੱਕ ਡੈਮ ਜਿਹੜੇ ਨੇ ਉਹਨਾਂ ਨੂੰ ਡੀਸਿਲਟ ਕਰਨ ਦੀ ਗੱਲ, ਕੋਈ ਮਤਲਬ ਸਥਾਈ ਹੱਲ ਕੱਢਣ ਲਈ, ਕੋਈ ਸਥਾਈ ਉਪਾਅ ਬਣਾਉਣ ਲਈ, ਕਾਨੂੰਨ ਅੜਿੱਕਾ ਜਿਹੜੇ ਨੇ ਉਹਨਾਂ ਨੂੰ ਦੂਰ ਕਰਾਉਣ ਲਈ ਕੋਈ ਯਤਨ ਨਹੀਂ ਕੀਤਾ, ਅਤੇ ਨਾ ਹੀ Punjab ਦਾ ਜਿਹੜਾ ਹੈ ਪ੍ਰੋਪਰ ਕੇਸ ਜਿਹੜਾ ਹੈ ਕੇਂਦਰ ਦੇ ਸਾਹਮਣੇ ਰੱਖ ਸਕੇ। ਅਸੀਂ ਤਾਂ ਕਿਹਾ ਸੀ ਜਿਹੜਾ ਬਾਰਾਂ ਹਜ਼ਾਰ ਕਰੋੜ ਦਾ ਰੌਲਾ ਪੈ ਰਿਹਾ, Punjab ਸਰਕਾਰ ਨੂੰ ਉਹਦਾ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ, ਉਹ ਸੱਚ ਸਾਹਮਣੇ ਲਿਆਉਣਾ ਚਾਹੀਦਾ, ਉਹਦੇ 'ਤੇ ਜਿਹੜੀ ਚਰਚਾ ਹੈ ਉਹ ਉਹ ਖਤਮ ਕਰਾਉਣੀ ਚਾਹੀਦੀ ਆ ਸੱਚ ਸਾਹਮਣੇ ਲਿਆ ਕੇ, ਅਤੇ ਕੇਂਦਰ ਸਰਕਾਰ ਨੂੰ ਬਹਾਨਾ ਨਹੀਂ ਬਣਾਉਣਾ ਚਾਹੀਦਾ। ਕੇਂਦਰ ਸਰਕਾਰ ਬਹਾਨਾ ਬਣਾ ਕੇ ਬਾਂਹ ਮਰੋੜ ਰਹੀ ਆ Punjab ਦੀ, ਅਤੇ ਉਹਦਾ ਫਾਇਦਾ Punjab ਸਰਕਾਰ ਦੀ ਨਲਾਇਕੀ ਦਾ, Punjab ਸਰਕਾਰ ਦੀ ਕਮਜ਼ੋਰੀ ਦਾ, Punjab ਸਰਕਾਰ ਦੇ ਬਚਪਨੇ ਦਾ ਫਾਇਦਾ ਕੇਂਦਰ ਉਠਾ ਕੇ, Punjab ਦੀ ਬਾਂਹ ਮਰੋੜ ਕੇ, ਮਤਲਬ Punjab ਨੂੰ ਜਿਹੜਾ ਬਣਦਾ ਹੱਕ ਸੀ ਉਹ ਦੇਣ ਦੇ ਵਿੱਚ ਕਿਤੇ ਨਾ ਕਿਤੇ ਕੁਤਾਹੀ ਕਰ ਰਿਹਾ ਕੇਂਦਰ। ਅਤੇ ਇਸੇ ਲਈ ਅਸੀਂ ਕਿਹਾ ਸੀ ਕਿ Punjab ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਆ, ਉਹ ਪੰਜਾਬੀਆਂ ਨੂੰ ਇਕੱਠਾ ਕਰਨ ਦੀ ਥਾਂ ਪੰਜਾਬੀਆਂ ਨੂੰ ਦਫਾੜ ਕਰ ਗਿਆ। ਪੰਜਾਬੀਆਂ ਦੀ ਇੱਕ ਸੁਰ, ਇੱਕ ਜੁੜਤਾ ਦਿਖਾਉਣ ਦੀ ਥਾਂ ਪੰਜਾਬੀਆਂ ਨੂੰ ਲੀਰੋ ਲੀਰ ਕਰ ਗਿਆ, ਮਤਲਬ ਅੱਡ ਅੱਡ ਰਾਵਾ ਕਰ ਗਿਆ। ਉਹਦਾ ਫਾਇਦਾ ਵੀ ਕੇਂਦਰ ਸਰਕਾਰ ਨੇ ਉਠਾ ਲਿਆ। ਅੱਜ ਨਾ ਡੀ ਏ ਪੀ ਖਾਦ ਮਿਲ ਰਹੀ ਆ, ਅੱਜ ਨਾ ਹੁਣ ਤੱਕ Punjab ਦੇ ਹੋਏ ਨੁਕਸਾਨ ਦੀ ਪੂਰੀ ਰਿਪੋਰਟ ਕੇਂਦਰ ਸਾਹਮਣੇ ਨਹੀਂ ਰੱਖੀ ਜਾ ਸਕੀ ਹੁਣ ਤੱਕ। ਸੋ ਇਸ ਕਰਕੇ Punjab ਇੱਕ ਬੜੇ ਐਸੀ ਤਰਾਸਦੀ ਦੇ ਦੌਰ ਤੋਂ ਲੰਘ ਰਿਹਾ। ਸੋ ਅਸੀਂ ਇਸੇ ਕਰਕੇ ਕਹਿੰਦੇ ਹਾਂ ਕਿ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਅਦਰਵਾਈਜ਼ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪ੍ਰਧਾਨ ਨੇ ਸਾਡੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮਸਲੇ ਨੂੰ ਲੈ ਕੇ ਤੁਰੇਗਾ।